ਅਹ ਗੁੜੀਆ ਦੀ ਕਰਾ ਲਓ ਫੋਟੋ ਜੀ। ਪਿੱਛੇ ਵੜ ਜਾ ਇੱਕ ਮਿੰਟ ਸਰ। ਜਰੂਰ ਭਾਈ, ਸਾਹਮਣੇ ਦੇਖ। ਸਾਹਮਣੇ ਦੇਖੋ, ਸਾਹਮਣੇ ਸਰ, ਸਰ ਸਾਹਮਣੇ ਦੇਖੋ। ਹਾਂ।
ਜਿਹੜੀ ਇੱਥੇ ਅਜਨਾਲੇ ਦੇ ਵਿੱਚ ਜਿਹੜੀ ਸ਼ਹਿਰ ਜਿਹੜੀ ਇਲੈਕਸ਼ਨ ਆ, ਦੋ ਕੌ- ਵਾਰਡਾਂ ਦੀ ਹੋ ਰਹੀ ਆ, ਵਾਰਡ ਨੰਬਰ ਪੰਜ ਤੇ ਸੱਤ, ਜਿਹਦੇ ਵਿੱਚ ਸਾਬਕਾ ਕੌਂਸਲਰ ਜਿਹੜੇ ਸਾਡੇ ਸੁਰਗਵਾਸ ਹੋ ਚੁੱਕੇ ਆ ਤੇ ਦੂਜਿਆਂ ਦੀ ਮੈਂਬਰਸ਼ਿਪ ਜਿਹੜੀ ਖਤਮ ਹੋਈ ਸੀ, ਉਹਦੇ ਸੰਬੰਧ ਵਿੱਚ ਦੁਬਾਰਾ ਜਿਮਨੀ ਚੋਣਾਂ ਜਿਹੜੀਆਂ ਇੱਥੇ ਦੋਵਾਂ ਵਾਰਡਾਂ 'ਚ ਹੋ ਰਹੀ ਆ। ਉਹਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਸਰਦਾਰ ਸਵਰਨ ਸਿੰਘ ਜੀ, ਜੋ ਵਾਰਡ ਨੰਬਰ ਪੰਜ ਤੋਂ ਸਾਬਕਾ ਕੌਂਸਲਰ ਆ, ਉਹਨਾਂ ਨੂੰ ਉਤਾਰਿਆ ਤੇ ਵਾਰਡ ਨੰਬਰ ਸੱਤ ਤੋਂ ਸਾਡੇ ਸਰਦਾਰ ਰਿਸ਼ਪਾਲ ਸਿੰਘ ਜੀ, ਜਿਹੜੇ ਸਾਬਕਾ ਕੌਂਸਲਰ ਆ, ਉਹਨਾਂ ਦੀ ਬੇਟੀ ਸ਼ਰਨਜੀਤ ਕੌਰ ਨੂੰ ਅੱਜ ਅਸੀਂ ਇੱਥੋਂ ਇਲੈਕਸ਼ਨ ਲੜਨ ਵਾਸਤੇ ਪਾਰਟੀ ਵੱਲੋਂ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ। ਦੇਖੋ, ਮੁੱਦੇ ਅੱਜ ਜਿਹੜੀ ਮੌਜੂਦਾ ਸਰਕਾਰ ਆ, ਇਹ ਹਰ ਮੁੱਦੇ ਤੇ ਫੇਲ ਹੋ ਚੁੱਕੀ ਆ, ਚਾਹੇ ਉਹ ਨਸ਼ੇ ਦੀ ਗੱਲ ਕਰ ਲਓ, ਚਾਹੇ ਗੈਂਗਸਟਰਾਂ ਦੀ ਗੱਲ ਕਰ ਲਓ, ਚਾਹੇ ਅੱਜ ਮਾਹੌਲ ਜਿਹੜਾ ਮੈਂ ਅੱਜ ਪਿਛਲੇ ਪੰਦਰਾਂ ਵੀਹ ਦਿਨ ਤੋਂ ਵੇਖ ਰਿਹਾ ਵੀ ਜਿਹੜੀ ਸਾਡਾ ਪ੍ਰਸ਼ਾਸਨ ਆ, ਉਹ ਪ- ਲੋਕਾਂ ਨੂੰ ਸਾਂਭਣ ਦੇ ਥਾਂ ਤੇ ਆਪ ਦੇ ਥਾਣਿਆਂ ਨੂੰ ਸਾਂਭ ਰਿਹਾ ਵੀ ਸਾਡੇ ਥਾਣੇ ਦਾ ਨੁਕਸਾਨ ਨਾ ਹੋ ਜਾਵੇ। ਹਾਲਾਤ ਪੰਜਾਬ ਦੇ ਅੱਜ ਖੜੇ ਹੋ ਗਏ ਆ ਕਿ ਸਾਰੀ ਫੋਰਸ ਜਿਹੜੀ ਆ, ਉਹ ਆਪਣੇ ਥਾਣਿਆਂ ਨੂੰ ਸਾਂਭ ਰਹੀ ਆ, ਨਾ ਕਿ ਲੋਕਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਸਾਂਭਣ ਦਾ ਗੱਲ ਆ। ਬਾਕੀ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਵੀ ਪੰਜਾਬ ਦੇ ਹਾਲਾਤ ਅੱਜ ਕਿੱਥੇ ਖੜੇ ਹੋ ਗਏ ਆ। ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਯਾਦ ਕਰਦੇ ਆ, ਕਿਉਂਕਿ ਵਿਕਾਸ ਜਿਹੜਾ ਆ ਪੰਜਾਬ ਦਾ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਹੋਇਆ।
ਕੀ ਅਪੀਲ ਕਰਨੀ ਚਾਹੋਗੇ?
ਮੈਂ ਅਪੀਲ ਕਰੂੰਗਾ ਕਿ ਇੱਕ ਨੌਜਵਾਨ ਸਾਡੀ ਗੁਰਸਿੱਖ ਭੈਣ, ਸਾਡੀ ਧੀ ਵੀ ਆ, ਉਹ ਇਸ ਵਾਰਡ ਦੇ ਵਿੱਚ ਖੜੀ ਹੋਈ ਆ, ਸਾਬਕਾ ਕੌਂਸਲਰ ਸਵਰਨ ਸਿੰਘ ਜੀ, ਇਹਨਾਂ ਨੂੰ ਸਾਡਾ ਤੱਕੜੀ ਚੋਣ ਨਿਸ਼ਾਨ ਆ ਤੇ ਇੱਕ ਇੱਕ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ ਤਾਂ ਕਿ ਆਉਣ ਵਾਲੀ ਸਰਕਾਰ ਦੀ ਨੀਂਹ ਪੱਥਰ ਰੱਖ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਰਨਜੀਤ ਕੌਰ। ਅ, ਮੈਂ ਸਮੂਹ ਪਬਲਿਕ ਦਾ ਅ, ਧੰਨਵਾਦ ਕਰਨਾ ਚਾਹਾਂਗੀ ਜਿਨ੍ਹਾਂ ਨੇ ਮੈਨੂੰ ਅ, ਜਾਣੀ ਕਿ ਸਪੋਰਟ ਕਰਕੇ ਟਿਕਟ ਦਵਾਈ ਹੈ। ਸੋ ਬਹੁਤ ਬਹੁਤ ਧੰਨਵਾਦ। ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗੀ ਕਿ ਬੈਸਟ ਆਪਣਾ ਬੈਸਟ ਟਰਾਈ ਕਰਾਂਗੀ। ਸੋ ਬਹੁਤ ਬਹੁਤ ਧੰਨਵਾਦ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੇ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਦਾ ਕਰਨਾ ਚਾਹੁੰਦਾ ਪੰਜ ਨੰਬਰ ਵਾਰਡ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਫਿਰ ਮੌਕਾ ਦਿੱਤਾ। ਜਿਸ ਤਰ੍ਹਾਂ ਮੈਂ ਅੱਗੇ ਸੇਵਾਵਾਂ ਨਿਭਾਈਆਂ ਨੇ, ਉਸੇ ਤਰ੍ਹਾਂ ਹੀ ਮੈਂ ਅਗਾੜੀ ਵੀ ਸੇਵਾਵਾਂ ਨਿਭਾਵਾਂਗਾ ਜੀ।
ਕਿਹੜੇ ਕਿਹੜੇ ਮੁੱਦੇ ਲੈ ਕੇ ਲੋਕਾਂ 'ਚ ਜਾ ਰਹੇ?
ਜ਼ਿਆਦਾ ਮੁੱਦੇ ਹੈ ਜੀ, ਪੰਜ ਨੰਬਰ ਵਾਰਡ ਦੇ ਵਿੱਚ ਗਲੀ ਦੇ ਵਿੱਚ ਨਸ਼ਾ ਦਾ ਪ੍ਰਕੋਪ ਇੰਨਾ ਕੁ ਹੈ, ਉਸ ਮੁੱਦੇ ਨੂੰ ਲੈ ਕੇ ਸਭ ਤੋਂ ਪਹਿਲਾਂ ਉਸ ਚੀਜ਼ ਨੂੰ ਠੱਲ੍ਹ ਪਾਵਾਂਗੇ ਜੀ।